ਸਾਹਮਣੇ ਰੱਖਿਆ ਹੋਇਆ ਹੈ। ਕੀ ਹੋ ਸਕਦਾ ਹੈ, ਕਿਸੇ ਮੁਸਲਮਾਨ ਭਰਾ ਨੂੰ ਪਤਾ ਹੋਵੇ। ਆਹ ਤਾਂਹ ਚੜ੍ਹਨ ਨੂੰ ਵੀ ਹੈ। ਹੁਣ ਤੁਹਾਨੂੰ ਸਾਰਾ ਸਰਹੰਦ ਸ਼ਹਿਰ ਦੀਂਹਦਾ ਇਹ ਮਕਬਰੇ ਤੋਂ। ਗੁਰਦੁਆਰਾ ਸਾਹਿਬ 2 ਕਿਲੋਮੀਟਰ ਵਾਂਗੂ ਹੈ ਜਿੱਥੇ ਅਸੀਂ ਖੜ੍ਹੇ ਹਾਂ ਹੁਣ। ਕਿਲੋਮੀਟਰ ਆ ਗਏ ਹੋਵਾਂਗੇ ਬਾਈ?
1.5-2 ਕਿਲੋਮੀਟਰ ਆ ਗਏ।
2 ਕਿਲੋਮੀਟਰ ਆ ਗਏ ਅਸੀਂ। ਦੇਖ ਸਕਦੇ ਹੋ ਵੀ ਸਰਹੰਦ ਦੇ ਵਿੱਚ ਕਿੱਡਾ ਵੱਡਾ ਇਹ ਉਸ ਟਾਈਮ ਵਪਾਰ ਦਾ ਜਿਹੜਾ ਹੈਗਾ ਵੱਡਾ ਕੇਂਦਰ ਸੀ ਇੱਥੇ। ਇੱਥੇ ਵੱਡੀਆਂ ਵੱਡੀਆਂ ਸਰਾਇਆਂ ਬਣੀਆਂ ਹੋਈਆਂ ਸੀ ਰਹਿਣ ਨੂੰ ਵਪਾਰੀਆਂ ਨੂੰ, ਜਿਹੜੇ ਵੱਡੇ ਉਰਾਂ ਪਰਾਂ ਤੋਂ ਸ਼ਾਹੂਕਾਰ ਵਪਾਰੀ, ਅਫਗਾਨਿਸਤਾਨ ਨੂੰ, ਇਰਾਨ ਤੱਕ ਦੇ ਵਪਾਰੀ, ਦਿੱਲੀ ਤੱਕ ਇੱਧਰ ਜਾਂਦੇ ਸੀ। ਦੇਖੋ ਇਹ ਸਾਰਾ ਜਿੱਥੇ ਤੁਸੀਂ ਇੱਥੇ ਆ ਨੌਜਵਾਨ ਆ ਰਹੇ ਨੇ, ਦੇਖ ਸਕਦੇ ਹੋ ਵੀ ਸ਼ਹਿਰ ਦੇਖਣੋਂ ਹਟ ਗਿਆ। ਅਸੀਂ ਉੱਥੋਂ ਆਏ ਆਂਗੇ। ਆ ਦੇਖੋ ਰਸਤਿਆਂ ਵਿੱਚ ਦੀ ਆ ਰਹੇ ਨੇ ਨੌਜਵਾਨ ਦੇਖਣ, ਬਜ਼ੁਰਗ। ਇਹ ਸਾਰਾ ਸ਼ਹਿਰ ਤੀ, ਇਹ ਘਰ ਤੇ ਇੱਥੇ ਜਿੱਥੇ ਖੜ੍ਹੇ ਆ, ਛੋਟੀਆਂ ਇੱਟਾਂ ਤੁਹਾਨੂੰ ਹੁਣ ਵੀ ਮਿਲਣਗੀਆਂ ਖੇਤਾਂ ਦੇ ਵਿੱਚੋਂ। ਉਹ ਸਾਹਮਣੇ ਦੇਖੋ ਕਿੱਡੀ ਆਲੀਸ਼ਾਨ ਇਮਾਰਤ। ਖੇਤਾਂ ਵਿੱਚ ਹਜੇ ਵੀ ਇਮਾਰਤਾਂ ਪੁਰਾਣੀਆਂ ਬਚੀਆਂ ਹੋਈਆਂ ਨੇ ਸਰਹੰਦ ਦੀਆਂ। ਜਦੋਂ ਬੰਦਾ ਸਿੰਘ ਬਹਾਦਰ ਨੇ, ਪਤਾ ਹੈ ਆਪਾਂ ਨੂੰ ਵੀ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਸੀ, ਉਦੋਂ ਬਾਅਦ ਦੁਬਾਰੇ ਫੇਰ ਮੁਗਲਾਂ ਦਾ ਰਾਜ ਆ ਗਿਆ ਸੀ। ਫਿਰ ਜੱਸਾ ਸਿੰਘ ਆਹਲੂਵਾਲੀਆ ਹੋਰ ਨੇ ਫੇਰ ਦੁਬਾਰੇ ਇਹਦੇ ਉੱਤੇ ਕਬਜ਼ਾ ਕਰਿਆ ਸੀ। ਪਰ ਅੱਜ ਦੇਖ ਸਕਦੇ ਹੋ ਵੀ ਦੇਖਣ ਪੁਰਾਣੀ ਵਿਰਾਸਤਾਂ ਨੂੰ। ਆ ਦੇਖੋ ਸਰਹੰਦ ਸ਼ਹਿਰ ਦੇ ਵਿੱਚ ਨੇ ਇਹ ਖੇਤਾਂ 'ਚ, ਛਿਪਦੇ ਵਾਲੇ ਪਾਸੇ, ਗੁਰਦੁਆਰੇ ਤੋਂ ਛਿਪਦੇ ਵਾਲੇ ਪਾਸੇ ਦੇਖਾਂਗੇ ਤਾਂ ਉਧਰਲੀ ਸਾਈਡ ਨੇ ਇਹ। ਦੇਖ ਸਕਦੇ ਹੋ ਕਿੱਡੀਆਂ ਵੱਡੀਆਂ ਇਮਾਰਤਾਂ ਨੇ ਜਿਹੜੀਆਂ ਹਜੇ ਖੜ੍ਹੀਆਂ ਨੇ, ਜਿਨ੍ਹਾਂ ਨੂੰ ਬਚਾਉਣ ਦੀ ਲੋੜ ਹੈ। ਪੁਰਾਤਨ ਕੀ ਚੀਜ਼ ਹੋ ਸਕਦੀ ਹੈ ਬਾਈ ਜੀ ਇਹ? ਹੈਂ? ਕਿੱਡਾ ਵੱਡਾ ਸਰਹੰਦ ਸ਼ਹਿਰ ਸੀ, ਹੈਂ?
ਜਿੰਨਾ ਮਰਜ਼ੀ ਜ਼ੋਰ ਲਾਣ, ਦੁਬਾਰਾ ਇਹ ਚੀਜ਼ ਬਣ ਨਹੀਂ ਸਕਦੀ, ਇਹ ਚੀਜ਼।
ਨਾ, ਇਹ ਚੀਜ਼ਾਂ ਤਾਂ ਕਿੱਥੋਂ ਬਣਾ ਲੈਣਗੇ ਇਹ ਨੌਜਵਾਨ ਨੇ ਜਿਹੜੇ।
ਛੋਲਿਆਂ ਦਾ ਹੀ ਆ ਗਈ ਨਾ।
ਤਾਂ ਦੇਖੋ ਵੀ ਕਿੰਨੀ ਚਾਹਤ ਹੈ ਪੁਰਾਣੀਆਂ ਚੀਜ਼ਾਂ। ਇਸੇ ਤਰ੍ਹਾਂ ਉਰੇ ਦਰਜਨਾਂ ਹਜੇ ਵੀ ਖੇਤਾਂ ਦੇ ਵਿੱਚ ਜਿਹੜੇ ਖੜ੍ਹੇ ਨੇ ਆਲੇ ਦੁਆਲੇ, ਮਸੀਤਾਂ ਦੇ ਵਾਂਗੂ, ਕੋਈ ਕਿਲਿਆਂ ਵਾਂਗੂ, ਬੜੇ ਬੜੇ। ਆ ਦੇਖੋ, ਆ ਵੀ ਬਣਿਆ ਹੋਇਆ ਇਸੇ ਤਰ੍ਹਾਂ।
ਇਹ ਸਾਰਾ ਇੱਕ ਹੀ ਹੋਣਾ ਹੈ।
ਸ਼ਾਇਦ ਇੱਕੇ ਹੋਵੇ ਉਸ ਵਕਤ ਇਹ। ਆਹ ਦੇਖੋ, ਸਾਰਾ ਢਹਿਆ ਹੋਇਆ, ਇੱਟਾਂ ਪਈਆਂ ਨੇ ਵਿੱਚ ਛੋਟੀਆਂ ਛੋਟੀਆਂ।
ਮੁੱਲ ਹੀ ਹੈ ਨਹੀਂ ਜੇ ਸਾਂਭਿਆ ਜਾਵੇ ਤਾਂ।
ਜੇ ਸਾਂਭੀਆਂ ਜਾਣ ਚੀਜ਼ਾਂ, ਪੁਰਾਣੀਆਂ ਵਿਰਾਸਤਾਂ, ਪਰ ਨਹੀਂ, ਸੰਖ ਮਲਮਲ ਚਾੜ੍ਹਨਾ ਇਹਨਾਂ ਨੇ ਤਾਂ ਨਵੀਆਂ ਬਣਾ ਕੇ। ਪੁਰਾਣਾ ਉਹ ਵੀ ਇੱਕ ਕੀ ਆ, ਉਹ ਦੇਖੋ, ਘਰ ਹੈ ਕੋਈ। ਆਹ ਦੇਖੋ, ਇੱਕ ਉਹ ਬਣਿਆ ਹੋਇਆ ਜੀ, ਆਹ ਦੇ ਚ ਵੱਧ ਸਾਫ਼ ਦੀਂਹਦਾ ਹਜੇ। ਦੇਖੋ, ਇੱਕ ਆਹ ਬਣਿਆ ਹੋਇਆ ਜੀ, ਸ਼ਾਇਦ ਇਹ ਇੱਕੇ ਹੋਵੇ, ਤੇ ਇੱਕ ਆਹ ਬਣਿਆ ਹੋਇਆ ਸਾਹਮਣੇ। ਦੇਖੋ ਦੋਸਤੋ, ਸਰਹੰਦ ਦੇ ਵਿੱਚ ਕਿੰਨੀਆਂ ਪੁਰਾਤਨ ਨਿਸ਼ਾਨੀਆਂ ਨੇ ਜਿਹੜੀਆਂ ਬਚੀਆਂ ਹੋਈਆਂ ਨੇ। ਦਰਜਨਾਂ ਨਿਸ਼ਾਨੀਆਂ ਇਸੇ ਤਰ੍ਹਾਂ ਸਰਹੰਦ ਦੇ ਵਿੱਚ ਨੇ, ਖੇਤਾਂ ਦੇ ਵਿੱਚ ਜਾ ਕੇ, ਕਿਉਂਕਿ ਸਰਹੰਦ ਇੱਥੇ ਸਾਰੇ ਸਰਹੰਦ ਸੀ ਫੈਲਿਆ ਹੋਇਆ ਉਸ ਟਾਈਮ ਤਾਂ। ਕਹਿੰਦੇ ਨੇ ਇਹ ਬਈ 12 ਕਿਲੋਮੀਟਰ ਦੇ ਵਿੱਚ ਫੈਲਿਆ ਹੋਇਆ ਸੀ ਸਰਹੰਦ। 12 ਕਿਲੋਮੀਟਰ ਦੇ ਵਿੱਚ ਸੀਗਾ ਸਰਹੰਦ ਉਸ ਵਕਤ। ਅਸੀਂ ਖੇਤਾਂ 'ਚ ਗਏ ਹੋਏ ਹਾਂ, ਗੁਰਦੁਆਰਾ ਸਾਹਿਬ ਤੋਂ ਲਗਭਗ 2-2.5 ਕਿਲੋਮੀਟਰ। ਆਹ ਦੇਖੋ, ਉੱਪਰ ਚੜ੍ਹੇ ਹੋਏ ਨੇ ਤਾਂਹ ਨੌਜਵਾਨ ਦੇਖਣ ਪੁਰਾਣੀ ਵਿਰਾਸਤਾਂ, ਪੁਰਾਣੀਆਂ ਚੀਜ਼ਾਂ। ਦਿਖਾਉਣੇ ਆ ਕੱਲੀ ਕੱਲੀ ਵੀ ਕਿਸ ਤਰ੍ਹਾਂ ਯਾਰ ਬਚਾਇਆ ਜਾ ਸਕਦਾ ਹੈ। ਇਹ ਪਰ ਆਪਦੇ ਆਪ ਢਹੀ ਗਏ, ਕੁਛ ਖੇਤਾਂ 'ਚ ਆ ਗਈਆਂ। ਆਹ ਦੇਖੋ ਸਾਰਾ ਪੁਰਾਣਾ।
ਆਹ ਫਲ, ਉਹਦੀ ਫਲ ਇਹ ਉਧਰ ਹੀ ਲੈ ਕੇ ਆਏ ਸੀ ਬਾਹਰੋਂ, ਜਿਹੜੀਆਂ ਖੰਜੂਰਾਂ ਆਈਆਂ ਕਹਿੰਦੇ ਨੇ ਆਪਾਂ। ਆਹ ਦੇਖੋ ਜੀ, ਸ਼ਾਇਦ ਗੇਟ ਵੀ ਹਜੇ ਲੱਗੇ ਹੋਏ ਹੋਣ। ਦੇਖੋ, ਕੁਛ ਬਣਿਆ ਹੋਇਆ ਉਸ ਵਕਤ ਦਾ ਪੁਰਾਤਨ।
ਹੁਣ ਸੈਟਿੰਗ ਥੋੜੀ ਨਾ ਹੁੰਦੀ। ਚਲੋ ਚੱਲੀਏ ਓਏ, ਚਲੋ, ਚਲੋ, ਚਲੋ।
ਹਾਂ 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 ਜੀ, ਕਿਆ ਬਾਤ ਹੈ। ਦੇਖੋ ਜੀ ਵੀ ਕੀ ਹੋ ਸਕਦਾ ਇਹ, ਦੱਸੋ ਵੀ ਭਾਈ। ਹੈਂ, ਇੱਧਰ ਨੂੰ ਜੇ ਕਹਿ ਦਈਏ ਗੇਟ ਹੈ ਇਹਦਾ ਵੱਡਾ, ਆਹ ਸਾਹਮਣੇ ਗੇਟ ਹੈ। ਇਹ ਖੇਤਾਂ ਦੇ ਵਿੱਚ ਉਸ ਵਕਤ ਕੀ ਹੋ ਸਕਦਾ ਤੁਹਾਡੇ ਹਿਸਾਬ 'ਚ, ਜਿਹੜੇ ਹਿਸਾਬ ਨਾਲ ਆਹ ਗੇਟ ਹੈ? ਆਹ ਦੇਖੋ ਕਿੱਡਾ ਦਰਵਾਜ਼ਾ ਸਾਹਮਣੇ ਰੱਖਿਆ ਹੋਇਆ ਹੈ। ਕੀ ਹੋ ਸਕਦਾ ਇਹ ਉਸ ਵਕਤ? ਮਸਜਿਦ ਹੋ ਸਕਦੀ ਹੈ, ਕੀ ਹੋ ਸਕਦਾ ਹੈ, ਇਹ ਜ਼ਰੂਰ ਦੱਸਿਓ। ਆਹ ਦੇਖ, ਨੌਜਵਾਨ ਚੜ੍ਹੇ ਹੋਏ ਨੇ ਦੇਖਣ ਦੇ ਮਾਰੇ ਉੱਪਰ। ਦੇਖ ਸਕਦੇ ਹੋ ਵੀ ਉਸ ਵਕਤ ਕੀ ਹੋ ਸਕਦਾ ਹੈ। ਕਿਸੇ ਮੁਸਲਮਾਨ ਭਰਾ ਨੂੰ ਪਤਾ ਹੋਵੇ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਇੰਨਾ ਆਲੀਸ਼ਾਨ ਅੱਜ ਖੇਤਾਂ ਦੇ ਵਿੱਚ ਹੈ, ਲਗਭਗ ਸ਼ਹਿਰ ਦੇ ਤੋਂ 2 ਕਿਲੋਮੀਟਰ ਦੂਰ ਹੈ।
ਇੱਥੇ ਬਣਾਈ ਹੈਗੇ। ਉਹੀ ਕਹਿ ਰਿਹਾ ਮੈਂ ਵੀ ਇਹ ਮਾੜੇ ਮੋਟੇ ਬੰਦੇ ਚੰਗੇ ਹੋਣਗੇ ਤਾਂ ਕਰਕੇ। ਬਾਅਦ ਚ ਆਪ ਧਰਮ ਨਹੀਂ ਆਉਣਾ, ਇਹ ਫਿਰ ਆਪਣੇ ਨਾਲ ਨਹੀਂ ਆਉਣਾ। ਨਹੀਂ, ਜਦ ਆਪਣੇ ਵਾਲੇ ਤੋਂ ਨਾ ਕਿ ਮਹਿਲ ਨਹੀਂ ਛੱਡੇ ਨਾ, ਫਿਰ ਉਹਨਾਂ ਨੂੰ ਸਮਝ ਆਵੇ। ਜਦ ਆਪਣੇ ਵਾਲਿਆਂ ਨੂੰ ਨਾ ਕਿ ਮਹਿਲ ਨਹੀਂ ਛੱਡੇ।
ਬਿਲਕੁਲ ਦੇਖ ਸਕਦੇ ਹੋ ਦੋਸਤੋ, ਕਿਉਂਕਿ ਜਿਹੜੇ ਆਮ ਮਕਾਨ ਤੇ ਲੋਕਾਂ ਦੇ ਮਕਾਨ ਤਾਂ ਫਿਰ 150 ਸਾਲ ਹੀ ਕੱਟਦਾ ਹੈ। ਜਿਹੜੇ ਮਕਾਨ ਸੀ ਢਹਿ ਗਏ, ਜਿਹੜੀਆਂ ਮਜ਼ਬੂਤ ਚੀਜ਼ਾਂ ਤੀਆਂ ਉਹ ਖੜੀਆਂ ਨੇ ਹਜੇ। ਕਿਉਂਕਿ ਜਿਵੇਂ ਠੰਡਾ ਬੁਰਜ ਸੀ ਉਹ ਖੜਾ ਸੀਗਾ, ਉਹ ਕਾਰ ਸੇਵਾ ਵਾਲੇ ਬਾਬਿਆਂ ਨੇ ਢਾਹਿਆ ਹੈਗਾ। ਤੇ ਠੰਡੇ ਬੁਰਜ ਤੋਂ ਬਾਅਦ ਜਿਹੜਾ ਰਸਤਾ ਆਉਂਦਾ ਸੀ ਜਿੱਥੋਂ ਦੀ ਛੋਟੇ ਸਾਹਿਬਜ਼ਾਦੇ ਆਏ ਸੀ, ਉਹ ਵੀ ਖੜਾ ਸੀ। ਆਹ ਦੇਖੋ, ਇਹਦੇ ਚਾਰੇ ਪਾਸੇ ਸ਼ਾਇਦ ਬਣੇ ਹੋਏ ਨੇ, ਇੱਧਰ ਵੀ ਬਣਿਆ ਹੋਇਆ ਜੀ, ਦੇਖ ਸਕਦੇ ਹੋ। ਆਹ ਦੇਖੋ, ਅੱਗੇ ਆਹ ਬਣੀ ਹੋਈ ਹੈ, ਫਸੀਲ ਕਹਿ ਦਿੰਦੇ ਆਪਾਂ ਹੈਂ। ਆਹ ਦੇਖੋ, ਆਹ ਬਹੁਤ ਵੱਡਾ ਦਰਵਾਜ਼ਾ ਇੱਧਰਲੀ ਸਾਈਡ ਵੀ ਬਣਿਆ ਹੋਇਆ, ਇੱਕ ਉਹ ਸਾਈਡ ਬਣਿਆ ਹੋਇਆ, ਇਹ ਇੱਕ ਆਹ ਸਾਈਡ ਬਣਿਆ ਹੋਇਆ। ਕੀ ਬਣਿਆ ਹੋ ਸਕਦਾ ਇਹ, ਇਹ ਜ਼ਰੂਰ ਦੱਸਿਓ। ਸਰਹੰਦ ਦੇ ਵਿੱਚ ਹੈ, ਖੇਤਾਂ 'ਚ ਇਹ। ਦੇਖੋ ਵੀ ਕੀ ਕੀ ਬਣਾ ਕੇ ਉਰੇ ਛੱਡ ਗਏ। ਆਹ ਦੇਖੋ, ਅੱਗੇ ਆਹ ਬਣਿਆ ਹੋਇਆ, ਹੁਣ ਇਹਦੇ ਅੱਗੇ ਦੇਖੋ ਕੀ ਆ, ਕੰਧ ਵੀ ਹੈ ਮੂਹਰੇ, ਪੁਰਾਤਨੇ ਕੰਧ ਹੈ ਇਹ ਆਲੇ ਦੁਆਲੇ। ਕੀ ਹੋ ਸਕਦਾ ਇਹ? ਇਹ ਕੀ ਹੋ ਸਕਦਾ ਬਾਈ? ਹੈਂ? ਅੱਛਾ, ਇਹ ਤਾਂ ਉਹ ਹੈ ਫਿਰ, ਠੀਕ ਹੈ, ਮਕਬਰਾ ਹੈ। ਮਕਬਰਾ ਹੈ ਬਾਈ, ਮਕਬਰਾ। ਪਹਿਲਾਂ ਅਸੀਂ ਅੰਦਰ ਨਹੀਂ ਆਏ ਸੀ। ਇਹ ਮਕਬਰਾ ਹੈ, ਤਿੰਨ ਮਕਬਰੇ ਨੇ। ਨਾ ਤਾਂ ਇੱਟਾਂ ਊਂ ਹੀ ਰੱਖੀਆਂ ਹੋਈਆਂ ਨੇ। ਆਹ ਤਾਂ ਨਹੀਂ ਹੈਗਾ।
ਆਇਓ ਪਰਾਂ ਉਰੇ। ਹਾਂਜੀ, ਇਹ ਮਕਬਰਾ ਬਣਿਆ ਹੋਇਆ ਹੈ, ਮਕਬਰੇ ਨੇ ਜੀ। ਉਹ ਥੋੜਾ ਜਿਹਾ ਉਹ ਲੱਗਦਾ ਜਾਂ ਕੋਈ ਵੱਡਾ ਛੋਟੇ ਦਾ ਫਰਕ ਹੋਊ, ਪਰ ਇਹ ਮਕਬਰੇ ਨੇ ਜਿਹੜੇ ਬਣੇ ਹੋਏ ਨੇ। ਆਪਾਂ ਦਿਖਾ ਵੀ ਦਿੰਦੇ ਹਾਂ ਤੁਹਾਨੂੰ, ਕੋਈ ਗੱਲ ਨਹੀਂ ਐ, ਕੁਝ ਨਹੀਂ ਹੁੰਦਾ। ਆਹ ਦੇਖੋ ਜੀ, ਮਕਬਰੇ ਬਣੇ ਹੋਏ ਨੇ ਪੁਰਾਣੇ। ਕਿਹਦੇ ਨੇ ਹੁਣ ਇਹ ਸਮਾਂ ਪਤਾ ਨਹੀਂ, ਹੁਣ ਜੇ ਤਾਂ ਲਿਖਿਆ ਹੋਇਆ ਹੈਗਾ ਕਿਤੇ, ਲਾਇਓ ਪਰਾਂ ਲਾਈਟ। ਆਹ ਦੇਖੋ, ਇਹ ਪੁਰਾਣੇ ਮਕਬਰੇ ਨੇ ਜਿਹੜੇ ਉਰੇ ਬਣੇ ਹੁੰਦੇ ਨੇ, ਕਿਤੇ ਲਿਖਿਆ ਹੋ ਸਕਦਾ ਹੈ ਨਾ। ਲੈ, ਆਪਾਂ ਹਨੇਰੇ 'ਚ ਫਿਰਦੇ ਤੇ ਜੋਤ ਵੀ ਲਾਈ ਹੋਈ ਹੈ। ਪੁਰਾਤਨ ਮਕਬਰੇ ਨੇ ਜੀ। ਦੇਖੋ ਕੰਧਾਂ ਦੇਖੋ ਤੁਸੀਂ, ਕਾਹ ਕਾਹ ਫੁੱਟੀਆਂ ਹੋਣੀਆਂ ਬਾਈ, 8-10 ਫੁੱਟੀ ਚੌੜੀ ਹੋਊ। ਆਹ ਇੱਧਰ ਵੀ ਗੇਟ ਹੈ ਬਾਈ। ਮਕਬਰੇ ਜੀ ਚਾਰੇ ਪਾਸੇ ਦੇ ਉਹ ਨੇ, ਗੇਟ ਨੇ। ਮਕਬਰਾ, ਵੱਡਾ ਮਕਬਰਾ। ਦੇਖੋ ਜੀ ਤਸਵੀਰਾਂ ਦੇ ਵਿੱਚ। ਤਾਹਾਂ ਕੀ ਕਰਾਂਗੇ ਹੁਣ?
ਇਹ ਆਜ ਦੇਖਿਓ।
ਆ ਤਾਹਾਂ ਚੜਨ ਨੂੰ ਵੀ ਹੈ, ਕੁਛ ਨਹੀਂ ਤਾਹਾਂ ਵੀ।
ਆਹ ਤਾਂ ਪੌੜੀਆਂ ਹੈਗੀਆਂ।
ਆਹ ਦੇਖੋ ਜੀ, ਉੱਪਰ ਚੜਨ ਨੂੰ ਦੇਖ ਸਕਦੇ ਹੋ ਤਸਵੀਰਾਂ। ਉੱਪਰ ਚੜਨ ਨੂੰ ਪੌੜੀਆਂ, ਪੁਰਾਤਨ ਹੋਊਗਾ 400-500 ਸਾਲ ਪੁਰਾਣਾ ਮਕਬਰਾ। ਆਹ ਦੇਖੋ, ਚੂਨੇ ਦੇ ਵਿੱਚ ਦਿੰਦੇ ਜੀ ਚੂਨਾ, ਚੂਨੇ ਚ ਅਗਲਾ ਕਹਿੰਦਾ ਲਾ ਤੇ। ਦੇਖੋ ਕਿਹੜੇ ਕਿਹੜੇ ਆਲੇ ਰੱਖੇ ਹੋਏ ਨੇ। ਤੁਹਾਨੂੰ ਚੜ੍ਹ ਕੇ ਦਿਖਾਉਣੇ ਤਾਂ ਹਾਂ ਮਕਬਰਾ। ਸਰਹੰਦ ਸ਼ਹਿਰ ਦੇ ਵਿੱਚ ਖੜੇ ਹਾਂ ਇਸ ਵਕਤ। ਕਿਆ ਬਾਤ ਹੈ ਜੀ। ਕਹਿੰਦਾ ਇਦੋਂ ਵੀ ਤਾਹਾਂ ਚੜ੍ਹ ਗਏ ਹੋ। ਮੈਂ ਕਹਿੰਦਾ ਆਹ ਪੌੜੀਆਂ ਹੋਰ ਤਾਹਾਂ ਜਾਂਦੀਆਂ ਨੇ ਜੀ। ਆਹ ਦੇਖੋ, ਸਰਹੰਦ ਸ਼ਹਿਰ ਦੇ ਵਿੱਚ ਦੀਆਂ ਤਸਵੀਰਾਂ ਨੇ ਇਹ। ਆਹ ਦੇਖੋ ਜੀ, ਹੁਣ ਤੁਹਾਨੂੰ ਸਾਰਾ ਸਰਹੰਦ ਸ਼ਹਿਰ ਦੀਂਦਾ ਇਹ ਮਕਬਰੇ ਤੋਂ। ਆਹ ਦੇਖੋ ਜੀ, ਪੁਰਾਤਨ ਚੀਜ਼ਾਂ ਨੇ ਜਿਹੜੀਆਂ ਇੱਥੇ ਦੇਖਣ ਨੂੰ ਮਿਲ ਰਹੀਆਂ ਨੇ।
ਉਹ ਵਿੱਚ ਨਾ ਵੜੋ ਬਾਬਾ ਗਾਣੋ, ਉਹ ਥੱਲੇ ਮਕਬਰੇ ਬਣੇ ਹੋਏ ਆ ਚਾਰੇ ਪਾਸੇ। ਇਹਦਾ ਕੱਲਾ ਗੋਲ ਕੁਛ ਨਹੀਂ ਹੈਗਾ।
ਮਕਬਰੇ ਨੇ ਵੀ ਉੱਪਰ ਨਾ ਚੜੇ ਕੋਈ ਹੈ। ਅੱਛਾ, ਫਿਰ ਤਾਂ ਕਿਸੇ ਪੀਰ ਫਕੀਰ ਦੇ ਮਕਬਰੇ ਨੇ ਬਈ ਇਹ। ਆਹ ਦੇਖੋ, ਉੱਪਰੋਂ ਬੰਦ ਕਰਿਆ ਹੋਇਆ ਵੀ ਨੀਚੇ ਮਕਬਰੇ ਨੇ ਇਹਦੇ। ਆਹ ਦੇਖੋ ਜੀ, ਸਾਹਮਣੇ ਦੀਂਦਾ ਜੀ ਗੁਰਦੁਆਰਾ ਸਾਹਿਬ। ਆਹ ਦੇਖ, ਆਹ ਵੀ ਪੌੜੀਆਂ ਨੇ, ਦੇਖੀ ਬਾਈ ਉਹ ਕਿਤੇ ਇੱਧਰ।
ਦੇਖ ਕੇ।
ਆ ਦੇਖੋ ਜੀ, ਪੁਰਾਤਨ ਚੀਜ਼ਾਂ ਬਹੁਤ ਨੇ। ਦੇਖੋ ਸੰਗਤਾਂ ਕਿਵੇਂ ਆ ਰਹੀਆਂ ਨੇ। ਲਗਭਗ ਟੇਢਾ ਮੇਢਾ ਕਰਕੇ 2 ਕਿਲੋਮੀਟਰ ਵਾਂਗੂ ਹੈ ਜਿੱਥੇ ਅਸੀਂ ਖੜੇ ਹਾਂ ਹੁਣ। ਤੇ ਇੱਕ ਉਹ ਬਣਿਆ ਹੋਇਆ ਜੀ, ਉਹ ਵੀ ਸ਼ਾਇਦ ਮਕਬਰਾ ਹੀ ਹੋਵੇ। ਆਹ ਉਤਰਨ ਵਾਲਾ ਹੋਊ ਹੈ।